ਲੈ ਦੇਖ ਕਿਵੇਂ ਮਹਾਰਾਣੀ ਫੋਨ ਚੱਕੀ ਬੈਠੀ ਐ।
ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ ਨਾ, ਮੇਰਾ ਫੋਨ ਚੱਕਣ ਨੂੰ ਕਿਹਨੇ ਕਿਹਾ ਸੀ ਤੈਨੂੰ? ਨਾਲੇ ਉਹ ਕੰਮ ਦੇਖ ਲੈ, ਸਾਰੇ ਕਰਨ ਵਾਲੇ ਪਏ ਆ।
ਹਾਂਜੀ ਮੰਮੀ ਜੀ, ਕਰ ਲੈਂਦੀ ਹਾਂ।
ਕਰ ਲੈਨੀ ਆ ਮੰਮੀ ਜੀ। ਮੇਰੀ ਗੱਲ ਸੁਣ, ਭਾਂਡੇ ਮਾਂਜ ਦੇ, ਠੀਕ ਆ? ਢੇਰ ਲੱਗਿਆ ਪਿਆ, ਉਦੋਂ ਬਾਅਦ ਸਾਰੇ ਲਾ ਦੀ ਝਾੜੂ ਪੋਚਾ।
ਹਾਂਜੀ ਮੰਮੀ, ਕਰਦੀ ਹਾਂ।
ਕਰਦੀ ਆ। ਨਾਲੇ ਮੈਂ ਨਾ ਤੇਰੀ ਤਾਈ ਕੋਲੇ ਜਾ ਕੇ ਆਉਣੀ ਆ, ਉਹਨਾਂ ਦੇ ਪਤਾ ਲੈ ਕੇ ਆਉਣੀ ਆ, ਮੱਝ ਜੀ ਬਿਮਾਰ ਸੀਗੀ।
ਠੀਕ ਆ ਮੰਮੀ ਜੀ।
ਹਾਂ, ਉੱਠ ਖੜਾ ਨਾ। ਠੀਕ ਆ ਜੀ ਮੰਮੀ ਜੀ, ਠੀਕ ਆ ਕਰੀ ਜਾਨੀ ਆ। ਨਾਲੇ ਅੱਜ ਤੋਂ ਬਾਅਦ ਮੇਰਾ ਫੋਨ ਚੱਕਿਆ ਨਾ, ਹਿਸਾਬ ਲਾ ਲਈ, ਚੱਕ ਕੇ ਬਹਿ ਜਾਨੀ ਆ, ਹੋਰ ਤਾਂ ਕੋਈ ਕੰਮ ਨਹੀਂ ਤੈਨੂੰ।
ਠੀਕ ਆ ਮੰਮੀ ਜੀ। ਠੀਕ ਆ ਮੰਮੀ ਜੀ।
ਲੈ ਇਹੀ ਜੀ ਕਲੈਣੀ ਆ, ਕਿੱਥੋਂ ਪੱਲੇ ਪੈ ਗਈ ਸਾਡੇ। ਜਾ ਵਗ ਜਾ ਹੁਣ। ਇਹਨੂੰ ਕਿਹੜਾ ਸਮਝਾਵੇ, ਮੌਜਾਂ ਨਾਲ ਚੱਕ ਕੇ ਮੇਰਾ ਫੋਨ ਬਹਿ ਜਾਂਦੀ ਆ। ਹਾਂ, ਕੱਲ ਨੂੰ ਉਨੀ ਨਿੱਕੀ ਹੋਊਗੀ, ਫੇਰ ਕਹਿ ਦੇਣਗੇ ਭਾਈ ਤੇਰੀ ਮਾਂ ਨੇ ਚਮਲਾਇਆ। ਹੁਣ ਮੈਂ ਜੇ ਮਾੜਾ ਮੋਟਾ ਰੋਕਦੀ ਟੋਕਦੀ ਆ ਤੇ ਹੁਣ ਮੈਂ ਬੁਰੀ ਲੱਗਦੀ ਆ। ਚੱਲ ਕੋਈ ਨਾ, ਇਹਦੇ ਪਿਓ ਨੂੰ ਆ ਜਾਂਦੇ, ਉਹਨੂੰ ਕਰਦੀ ਆ, ਦੱਸਦੀ ਆ ਸਾਰੀ ਗੱਲਬਾਤ ਵੀ ਭਾਈ ਕੱਲ ਨੂੰ ਮੇਰੇ ਸਿਰ ਨਾ ਲਾਂਭਾ ਲਾ ਦਿਓ ਵੀ ਕੁੜੀ ਨੂੰ ਤੁਸੀਂ ਚਮਲਾਉਂਦੇ ਆ, ਸਾਰਾ ਦਿਨ ਫੋਨ ਤੂੰ ਦੇਈ ਰੱਖਦੀ ਆ।
ਆਹ ਕੱਪੜੇ ਤਾਂ ਮੈਂ ਕੱਲ੍ਹ ਧੋਤੇ ਸੀ, ਮੰਮੀ ਨੇ ਇਹ ਧੋਣ ਵਾਸਤੇ ਕਿਉਂ ਰੱਖਤੇ?
ਨਹੀਂ ਇੱਥੇ ਜੱਲ ਜੱਲ ਕਰੀ ਜਾਨੀ ਆ, ਹਜੇ ਲੱਗੀ ਨੀ ਕੱਪੜੇ ਧੋਣ।
ਮੰਮੀ ਜੀ, ਆਹ ਕੱਪੜੇ ਤਾਂ ਮੈਂ ਕੱਲ੍ਹ ਧੋਤੇ ਸੀ।
ਹਾਂ, ਮੈਨੂੰ ਪਤਾ ਵੀ ਤੂੰ ਧੋਤੇ ਸੀਗੇ, ਚੱਜ ਨਾਲ ਨਖੇਰ ਤਾਂ ਲਿਆ ਕਰ। ਆਹ ਦੇਖ ਲੈ, ਗਲੇ ਤੇ ਮਣ ਮਣ ਪੱਕੀ ਮੈਲ ਲੱਗੀ ਪਈ ਹੈਗੀ।
ਕੋਈ ਗੱਲ ਨਹੀਂ ਮੰਮੀ ਜੀ, ਧੋ ਦਿੰਦੀ ਹਾਂ ਦੁਬਾਰਾ।
ਧੋ ਦਿੰਨੀ ਆ।
ਮੰਮੀ ਜੀ, ਇੰਨੇ ਕੱਪੜੇ ਮੈਂ ਥੱਕ ਜੂੰਗੀ, ਮੈਂ ਮਸ਼ੀਨ 'ਚ ਪਾ ਦਾਂ?
ਨੀ ਥੱਕਣ ਨੂੰ ਦੱਸ ਕਿੱਧਰੇ ਨੀ ਤੇਰੀ ਗੋਲੀ ਵੱਜਦੀ, ਮਸ਼ੀਨ 'ਚ ਪਾ ਦਾਂ ਆ ਕੇ, ਐਡਾ ਬਿੱਲ ਆ ਜਾਊਗਾ, ਕੌਣ ਭਰੂਗਾ ਬਿੱਲ?
ਕੋਈ ਗੱਲ ਨਹੀਂ, ਧੋ ਦਿੰਦੀ ਹਾਂ ਮੰਮੀ ਜੀ।
ਧੋ ਦਿੰਨੀ ਆ ਮੰਮੀ, ਨਾਲੇ ਇੱਥੇ ਨਾ ਜਲ ਜਲ ਕਰੀ ਜਾਈ, ਧੋ ਲਾ ਜਲਦੀ ਜਲਦੀ, ਮੈਂ 10 ਮਿੰਟ ਹੀ ਲਾਉਂਗੀ, ਬਾਹਲਾ ਟਾਈਮ ਨਹੀਂ ਲਾਉਂਦੀ ਤੇਰੀ ਤਾਂ।
ਮੰਮੀ ਜੀ, ਮੈਂ ਧੋ ਦਿੰਦੀ ਹਾਂ।
ਆਹੋ, ਧੋ ਦੇ ਮੇਰੇ ਆਉਂਦੀ ਨੂੰ, ਮੈਂ 10 ਮਿੰਟ ਤੇਰੀ ਤਾਈ ਕੋਲੇ ਜਾ ਕੇ ਆਉਂਦੀ ਆ, ਬਾਹਲਾ ਟਾਈਮ ਨਹੀਂ ਲਾਉਂਦੀ। ਜਦੋਂ ਨੂੰ ਤੂੰ ਕੱਪੜੇ ਧੋਏਂਗੀ ਉਦੋਂ ਨੂੰ ਡੰਗਰ ਪਸ਼ੂਆਂ ਦਾ ਟਾਈਮ ਹੋ ਜਾਊਗਾ।
ਠੀਕ ਹੈ ਮੰਮੀ ਜੀ।
ਠੀਕ ਆ, ਛੇਤੀ ਛੇਤੀ ਧੋ ਦਿਆ ਕਰ, ਹੱਥ ਲਾ ਲਾ ਕੇ ਤੇ ਇੱਥੇ ਨਾ ਜਲ ਜਲ ਕਰੀ ਜਾਈਂ।
ਕਾਸ਼ ਜੇ ਮੇਰੀ ਮੰਮੀ ਹੁੰਦੀ ਤਾਂ ਮੈਥੋਂ ਇੰਨਾ ਕੰਮ ਨਹੀਂ ਸੀ ਕਰਾਉਣਾ, ਨਾ ਮੈਨੂੰ ਪੜ੍ਹਨ ਜਾਣ ਦਿੰਦੇ ਆ।
ਆਹ ਕਿਹੜੀ ਖੜੀ? ਤਾਈ, ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹਿ, ਬਸਦੀ ਰਹਿ, ਰੱਬ ਤੈਨੂੰ ਬਾਹਲਾ ਦੇਵੇ। ਹੋਰ ਠੀਕ ਆ, ਠੀਕ ਆ ਪੁੱਤ।
ਹੋਰ ਕਿਵੇਂ ਆ, ਠੀਕ ਆ? ਓਹੋ ਤਾਈ, ਤੁਸੀਂ ਇੱਥੇ ਖੜੇ ਕੀ ਕਰਦੇ ਹੋ? ਮੈਂ ਤਾਂ ਤੁਹਾਡੇ ਕੰਨੀ ਆਉਂਦੀ ਸੀਗੀ।
ਪੁੱਤ ਪੁੱਤ ਮੈਂ ਜਾਣਾ ਤੀ ਭੋਗ ਤੇ, ਇੱਥੇ ਮੈਨੂੰ ਚੜਾਉਣਗੇ ਗੱਡੀ ਤੇ, ਤਾਂ ਖੜੀ ਤੀ ਪੁੱਤ ਮੈਂ ਤਾਂ।
ਅੱਛਾ ਅੱਛਾ, ਚੱਲ ਮੈਂ ਤਾਂ ਐਂ ਕਹਿੰਦੀ ਸੀ ਤਾਈ, ਮੈਨੂੰ ਪਤਾ ਲੱਗਿਆ ਸੀ ਵੀ ਤੁਹਾਡੀ ਮੱਝ ਢਿੱਲੀ ਆ।
ਹਾਂ। ਹੋਰ ਪੁੱਤ, ਢਿੱਲੀ ਤੀ ਮੱਝ।
ਹਾਂ, ਮੈਂ ਕਿਹਾ ਚੱਲ ਮੈਂ ਨਾ ਭੱਜ ਕੇ ਜਾ ਕੇ ਪਤਾ ਲਿਆ ਮੈਂ, ਹੁਣ ਟਾਈਮ ਸੀ, ਮੁੜ ਕੇ ਫਿਰ ਗਰਮੀ ਵਾਲੀ ਹੋ ਜਾਂਦੀ ਆ।
ਹੋਰ।
ਹਾਂ, ਹੁਣ ਕਿਵੇਂ ਆ, ਠੀਕ ਆ?
ਅੱਛਾ। ਠੀਕ ਆ ਪੁੱਤ, ਹੁਣ ਤਾਂ ਹਾਂ ਠੀਕ ਆ, ਠੀਕ ਆ ਪੁੱਤ।
ਚੱਲ ਵਧੀਆ। ਬਾਕੀ ਆਏਂ ਆ, ਜੇ ਡੰਗਰ ਪਸ਼ੂ ਖਾਊ ਪੀਊਗਾ ਹਨਾ ਫੇਰ ਹੀ ਆ।
ਹਾਂ।
ਜੇ ਹੁਣ ਆਪਾਂ ਨੂੰ ਐਂ ਹੁੰਦਾ ਜੇ ਮੱਝ ਬਿਮਾਰ ਹੋ ਜਾਂਦੀ ਆ, ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਹੈਂ ਉਹੀ ਤਾਂ ਦੁੱਧ ਹੁੰਦਾ ਸੇਰ ਵੀ ਚੱਲ ਆਪਾਂ ਨੂੰ ਐਂ ਹੁੰਦਾ ਵੀ ਚੱਲ ਡੰਗ ਸਰੀ ਜਾਂਦਾ।
ਹੱਥ ਪੈ ਜਾਂਦੀ ਹੈ ਪੁੱਤ, ਪੈ ਜਾਂਦੀ ਹੈ। ਹਾਂ, ਸਹੀ ਗੱਲ। ਹਾਂ, ਨਾ ਹੁਣ ਤਾਂ ਠੀਕ ਹੈ ਪੁੱਤ।
ਚੱਲ ਠੀਕ ਆ।
ਹਾਂ।
ਤੇ ਚੱਲ ਭੋਗ ਤੇ ਚੱਲੇ ਸੀ ਹੈਂ?
ਹਾਂ, ਭੋਗ ਤੇ ਜਾਂਦੀ ਹਾਂ ਪੁੱਤ, ਇੱਥੇ ਆਊਗਾ ਕਾਕਾ ਵੱਡਾ, ਉਹ ਚੜਾਊਗਾ ਗੱਡੀ ਤੇ।
ਅੱਛਾ ਅੱਛਾ। ਤਾਈ ਤੇਰਾ ਸਰੀਰ ਵੀ ਵੱਡਾ, ਐਵੇਂ ਬਾਹਲਾ ਨਾ ਜਾਇਆ ਕਰ, ਨੂੰਹ ਭੇਜ ਦਿਆ ਕਰ।
ਫੇਰ ਪੁੱਤ ਸਰਦਾ ਨੀ, ਨੂੰਹਾਂ ਤੈਨੂੰ ਪਤਾ ਅੱਜ ਕੱਲ ਕੰਮਾਂ ਵਾਲੀਆਂ ਨੇ, ਇੱਥੋਂ ਪੋਚਾ ਕਰ ਲਿਆ, ਇੱਥੋਂ ਝਾੜ ਲਿਆ ਪੂੰਝ ਲਿਆ।
ਉਹ ਤਾਂ ਗੱਲ ਹੈਗੀ ਆ।
ਹਾਂ, ਫਿਰ ਉਹ ਹੁਣ ਮੈਥੋਂ ਇਹੋ ਜਿਹਾ ਹੁੰਦਾ ਨੀ ਪੁੱਤ।
ਚੱਲ ਕੋਈ ਨਾ, ਚੱਲ ਵਧੀਆ ਹੋ ਗਿਆ ਤਾਈ ਤੂੰ ਮਿਲ ਗਈ ਮੈਨੂੰ, ਤੇ ਫਿਰ ਮੈਂ ਕਿਸੇ ਦਿਨ ਫੇਰ ਆਉਂਗੀ ਘਰੇ।
ਹਾਂ, ਚੱਲ ਚੰਗਾ ਹੋ ਗਿਆ ਪੁੱਤ। ਆ ਜੀ ਪੁੱਤ, ਮਾਰ ਲਈ ਗੱਲਾਂ ਕਿਤੇ ਹੋਰ।
ਹਾਂ ਚੰਗਾ, ਚੱਲ ਚੰਗਾ।
ਠੀਕ।
ਹੈਂ, ਮੇਰੀ ਧੀ ਕੱਪੜੇ ਸੁੱਕਣੇ ਪਾਈ ਜਾਂਦੀ ਆ, ਉਹ ਆਪ ਕਿੱਧਰ ਗਈ? ਪੁੱਤ, ਤੂੰ ਇੰਨੀ ਗਰਮੀ 'ਚ ਕੱਪੜੇ ਸੁੱਕਣੇ ਪਾਈ ਜਾਂਦੀ ਆ, ਤੇਰੀ ਮੰਮੀ ਕਿੱਧਰ ਗਈ?
ਡੈਡੀ, ਉਹ ਤਾਂ ਤਾਈ ਕੇ ਗਈ ਹੋਈ ਆ।
ਫਿਰ ਇੰਨੀ ਗਰਮੀ 'ਚ ਤੂੰ, ਗਰਮੀ ਲੱਗ ਜੂ ਪੁੱਤ ਤੈਨੂੰ। ਚੱਲ ਆ ਜਾ ਭੱਜ, ਅੰਦਰ ਬਹਿ ਜਾ, ਆਪੀ ਤੋਂ ਜਿਹੜੇ ਰਹਿ ਗਏ ਉਹ ਆਪੀ ਧੋ ਦੂਗੀ।
ਆਉਂਦੀ ਹਾਂ ਡੈਡੀ।
ਹੋਰ ਗਰਮੀ ਲੱਗ ਜੂ ਪੁੱਤ ਤੈਨੂੰ। ਪੁੱਤ, ਤੇਰਾ ਪੜਨ ਦਾ ਟਾਈਮ ਆ, ਤੂੰ ਪੜ੍ਹ ਲਿਆ ਕਰ, ਕੰਮਾਂ ਕਾਰਾਂ ਕਣੀ ਧਿਆਨ ਨਾ ਦਿਆ ਕਰ। ਕੰਮ ਤਾਂ ਤੇਰੀ ਮਾਂ ਆਪ ਹੀ ਕਰ ਲਿਆ ਕਰੂਗੀ।
ਠੀਕ ਹੈ ਡੈਡੀ।
ਕੀ ਕਰੀ ਜਾਂਦੀ ਆ? ਇੱਧਰ ਹੋ ਪੁੱਤ।
ਮੰਮੀ ਪੜ੍ਹਦੀ ਸੀ।
ਪੜ੍ਹੀ ਜਾਂਦੀ ਆ?
ਤੂੰ ਕਿੱਧਰ ਗਈ ਸੀ?
ਹਾਂ ਮੰਮੀ।
ਉਹ ਮੈਂ ਕਿੱਧਰ ਜਾਣਾ ਸੀ ਜੀ, ਮੈਂ ਤਾਂ ਤਾਈ ਕੀ ਮੱਝ ਬਿਮਾਰ ਸੀ, ਉਹਦਾ ਪਤਾ ਲੈਣ ਗਈ ਸੀ। ਤੈਨੂੰ ਪਤਾ ਫਿਰ ਆਸ ਗੁਆਂਢ 'ਚ ਜਾਣਾ ਪੈਂਦਾ, ਅਗਲਾ ਕਹਿੰਦਾ ਅੱਜ ਕੱਲ੍ਹ ਤਾਂ ਜੇ ਜਾਵਾਂਗੇ ਫੇਰ ਹੀ ਐ।
ਇਹ ਉੱਥੇ ਗਰਮੀ 'ਚ ਕੱਪੜੇ ਧੋਈ ਜਾਂਦੀ ਸੀ, ਜੇ ਗਰਮੀ ਲੱਗ ਗਈ, ਇੰਨੀ ਗਰਮੀ ਆ, ਤੂੰ ਕਰ ਲਿਆ ਕਰ ਕੱਪੜਿਆਂ ਦਾ ਕੰਮ।
ਓਹੋ, ਗਰਮੀ ਨੂੰ ਦੱਸ, ਤੈਨੂੰ ਤਾਂ ਪਤਾ ਮੈਂ ਦਵਾਈ ਖਾਂਦੀ ਆ, ਮੁੜ ਕੇ ਮੇਰੀ ਧੜਕਣ ਵੱਧ ਜਾਂਦੀ ਐ ਇੰਨੀ ਗਰਮੀ 'ਚ। ਨਾਲੇ ਜੇ ਕੰਮ ਕਰਨਾ ਹੋਊ ਨਾ ਮੈਂ ਠੰਡੇ ਹੋਏ ਕਰ ਲਿਆ ਕਰੂੰ, ਇੰਨੀ ਗਰਮੀ 'ਚ ਨਹੀਂ ਮੈਥੋਂ ਹੁੰਦਾ ਹੁੰਦਾ ਕੰਮ।
ਫਿਰ ਆਹ ਜਵਾਖੜੀ ਨੂੰ ਕਿਉਂ ਲਾਇਆ ਇੰਨੀ ਗਰਮੀ 'ਚ?
ਉਹ ਫੇਰ ਕੀ ਹੋ ਗਿਆ ਜੇ ਕੰਮ ਕਰੂਗੀ ਫੇਰ ਹੀ ਆ, ਕੱਲ੍ਹ ਨੂੰ ਬੇਗਾਨੇ ਘਰੇ ਜਾਣਾ, ਜੇ ਹੁਣ ਸਿੱਖੂਗੀ ਫੇਰ ਹੀ ਜਾ ਕੇ, ਨਹੀਂ ਲੋਕਾਂ ਤੋਂ ਅਗਲਾ ਐਂ ਕਿਹਾ ਕਰੂਗਾ ਵੀ ਲੈ ਫਲਾਨੇ ਦੀ ਕੁੜੀ ਨੂੰ ਭੋਰਾ ਚੱਜ ਨਹੀਂ, ਕੀ ਉਹਦੀ ਮਾਂ ਨੇ ਸਿਖਾਇਆ ਨਹੀਂ। ਕੱਲ੍ਹ ਨੂੰ ਮੈਨੂੰ ਹੀ ਅਗਲੇ ਨੇ ਕਹਿਣਾ, ਤੁਹਾਨੂੰ ਥੋੜ੍ਹੀ ਕਹਿ ਦੇਣਾ। ਜੇ ਕਰ ਲੂਗੀ ਕਿੱਧਰੇ ਨਹੀਂ ਘਸਦੀ ਹੈਗੀ ਇਹ।
ਉਹ ਬਥੇਰਾ ਟਾਈਮ ਪਿਆ ਇਹਦਾ ਸਿੱਖਣ ਦਾ, ਸਿੱਖ ਲੂਗੀ।
ਸਿੱਖ ਲੂਗੀ।
ਹਲੇ ਕਿੱਡੀ ਕੁ ਉਮਰ ਹੈ ਇਹਦੀ?
ਆਹੋ, ਚਮਲਾਈ ਚੱਲਿਆ ਕਰੋ ਤੁਸੀਂ ਹੀ, ਪਤਾ ਤਾਂ ਤੁਹਾਨੂੰ ਉਦੋਂ ਲੱਗੂ ਜਦੋਂ ਸਿਰ 'ਚ ਗਲੀਆਂ ਕੀਤੀਆਂ ਤੁਹਾਡੇ।
ਕਿਧਰੇ ਨਹੀਂ ਕਰਦੀ ਸਿਰ 'ਚ ਗਲੀਆਂ।
ਆਹੋ।
ਪੜ੍ਹ ਲਿਆ ਕਰ ਪੁੱਤ ਤੂੰ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ, ਆਪੀ ਕਰਿਆ ਕਰੂਗੀ ਇਹ। ਤੂੰ ਆਪਦੇ ਮਾਮੇ ਨੂੰ ਫੋਨ ਕਰ, ਤੈਨੂੰ ਦੋ ਛੁੱਟੀਆਂ ਨੇ, ਉਹਨੂੰ ਫੋਨ ਕਰ, ਉਹ ਤੈਨੂੰ ਆ ਕੇ ਲੈ ਜਾਊਗਾ। ਬਾਹਰ ਐਤਵਾਰ ਨੂੰ ਮੈਂ ਤੈਨੂੰ ਲਿਆ ਕਰੂੰਗਾ, ਉੱਥੇ ਹੀ ਤੂੰ ਪੜ੍ਹ ਲਿਆ ਕਰ, ਉੱਧਰ ਹੀ ਵਗ ਜਾ ਕਰ।
ਠੀਕ ਹੈ ਡੈਡੀ।
ਹਾਂ।
ਨਾ ਤੁਹਾਡੀ ਤਾਂ ਹੱਦ ਹੀ ਹੋਈ ਪਈ ਆ, ਅਖੇ ਨਾ ਮਾਮੇ ਨੂੰ ਫੋਨ ਕਰ ਦੇ, ਉੱਥੇ ਰਹਿ ਪੂਗੀ ਹੈਂ, ਸ਼ਨੀ ਐਤਵਾਰ ਨੂੰ ਮੈਂ ਲਿਆ ਕਰੂੰ। ਨਾ ਇੱਥੇ ਪੜ੍ਹਦੀ ਨਹੀਂ ਇਹ, ਐਵੇਂ ਉਹਨਾਂ ਦਾ ਖਰਚਾ ਕਰਾਈ ਜਾਓਗੇ, ਪਹਿਲਾਂ ਉਹ ਇਹਨੂੰ ਛੱਡ ਕੇ ਜਾਇਆ ਕਰਨਗੇ। ਚੱਲ ਕੋਈ ਨਾ ਜੀ, ਜੇ ਤੁਸੀਂ ਕਹਿੰਦੇ ਹੋ ਵੀ ਨਾਨਕੇ ਲੱਗ ਜੂਗੀ ਪੜ੍ਹਨ, ਉੱਥੇ ਜਾ ਵੜਿਆ ਕਰੇ, ਗੱਲ ਤਾਂ ਇੱਕੋ ਹੀ ਆ, ਇੱਧਰੋਂ ਵੀ ਜਾਣਾ ਉੱਧਰੋਂ ਨੇੜੇ ਪੈ ਜਾਂਦਾ। ਤੂੰ ਐਂ ਕਰ ਪੁੱਤ, ਚੱਲ ਜਾ ਕੇ ਅੰਦਰ ਪੜ੍ਹ ਲਾ। ਤੁਸੀਂ ਐਂ ਦੱਸੋ ਜੀ, ਚਾਹ ਪਾਣੀ ਲਿਆਵਾਂ?
ਚਾਹ ਬਣਾ ਲਿਆ, ਹੋਰ ਚਾਹ ਪੀਏ।
ਠੀਕ ਆ। ਨਾਲੇ ਤੁਸੀਂ ਤਾਂ ਗਏ ਸੀਗੇ, ਕਹਿੰਦੇ ਸੀ ਮੈਨੂੰ ਕੰਮ ਆਗਾ, ਫਿਰ ਇੰਨੀ ਜਲਦੀ ਕਾਹਤੋਂ ਮੁੜ ਆਏ?
ਉਹ ਕੰਮ ਬਣੀ ਨਹੀਂ ਹੈਗਾ, ਬੰਦੇ ਨਹੀਂ ਹੈਗਾ ਸੀ ਉਹ।
ਅੱਛਾ, ਬੰਦਾ ਹੈ ਨਹੀਂ ਸੀ ਤਾਂ ਹੀ ਮੁੜਿਆ ਟਾਈਮ ਨਾਲ।
ਹੋਰ।
ਬੰਦੇ ਕਾਹਨੂੰ ਮਿਲਦੇ ਆ ਜੀ, ਮੈਂ ਤੁਹਾਨੂੰ ਬਥੇਰਾ ਕਹਿੰਦੀ ਹੁੰਦੀ ਆ, ਸਵੇਰੇ ਸੁਨੇਹਾ ਜਾਇਆ ਕਰੋ 5 ਵਜੇ ਨੂੰ, ਅਗਲੇ ਨੂੰ ਧੌਣ ਤੋਂ ਫੜ ਲਿਆ ਕਰੋ, ਫੇਰ ਮਿਲਦੇ ਆ ਬੰਦੇ। ਐਂ ਨਹੀਂ ਹੈਗਾ ਵੀ 11-12 ਵਜੇ ਤੁਹਾਨੂੰ ਬੰਦੇ ਮਿਲਣਗੇ। ਚੱਲ ਕੋਈ ਨਾ, ਬਣਾਉਣੀ ਆ ਚਾਹ, ਸਾਰਾ ਦਿਨ ਚਾਹ ਹੀ ਨਹੀਂ ਲੋੜ।
ਚੱਲ ਤੂੰ ਚਾਹ ਬਣਾ ਲਿਆ ਯਾਰ, ਪੀਏ।
ਨਾਲੇ ਉੱਥੇ ਜੀਅ ਲੱਗਦਾ ਮੇਰਾ।
ਮੇਰਾ ਇੱਥੇ ਤਾਂ ਜਮਾਂ ਜੀਅ ਨਹੀਂ ਲੱਗਦਾ। ਚਲ ਮੈਂ ਫਟਾਫਟ ਮਾਮਾ ਜੀ ਨੂੰ ਫੋਨ ਕਰ ਦਿੰਦੀ ਹਾਂ, ਮੰਮੀ ਵੀ ਨਾ ਆ ਜਾਣ ਕਿਤੇ।
ਕੀ ਕਰੀ ਜਾਂਦੀ ਆ?
ਕੁਛ ਨਹੀਂ ਮੰਮੀ ਜੀ, ਮਾਮਾ ਜੀ ਨੂੰ ਫੋਨ ਕਰਦੀ ਸੀ।
ਮਾਮਾ ਜੀ ਨੂੰ ਫੋਨ ਕਰਦੀ ਸੀ? ਅੱਛਾ, ਜੇ ਮਾੜਾ ਜਿਹਾ ਤੇਰੇ ਪਿਓ ਨੇ ਹਜੇ ਕਿਹਾ ਨਹੀਂ ਵੀ ਨਾਨਕਿਆਂ ਨੂੰ ਫੋਨ ਕਰ ਦੇ, ਉਹਦੀ ਚੱਕ ਕੇ ਮੌਜਾਂ ਨਾਲ ਫੋਨ ਕਰਨ ਲੱਗ ਗਈ। ਤੈਨੂੰ ਤਾਂ ਬਹਾਨਾ ਹੀ ਰਹਿੰਦਾ ਸਾਰਾ ਦਿਨ ਫਿਰਨ ਤੁਰਨ ਦਾ। ਤੈਨੂੰ ਤਾਂ ਐਂ ਆ ਹੁਣ ਮੈਂ ਨਾਨਕੇ ਵਗ ਜਾ, ਕੰਮ ਤਾਂ ਇੱਥੋਂ ਤੇ ਤਾਂ ਹੁੰਦਾ ਨਹੀਂ ਹੈਗਾ। ਨਾਲੇ ਮੇਰੀ ਗੱਲ ਸੁਣ ਲਾ, ਹਿਸਾਬ ਲਾਣੀ ਜੇ ਨਾਨਕਿਆਂ ਨੂੰ ਆਪਦਿਆਂ ਨੂੰ ਫੋਨ ਕਰਿਆ, ਠੀਕ ਆ? ਖਬਰਦਾਰ ਹੋ ਜੀ ਜੇ ਉਹਨਾਂ ਨੂੰ ਫੋਨ ਕਰਿਆ। ਜੇ ਤੇਰਾ ਡੈਡੀ ਪੁੱਛੂ ਨਾ ਵੀ ਉਹਨਾਂ ਨੂੰ ਫੋਨ ਕਰਤਾ, ਤੂੰ ਕੀ ਗੱਲ ਕਹਿਣੀ ਆ? ਤੈਨੂੰ ਪਤਾ ਕੀ ਕਹਿਣਾ?
ਕੀ ਕਹਿਣਾ ਮੰਮੀ ਜੀ?
ਇਹੀ ਗੱਲ ਕਹਿਣੀ ਆ ਵੀ ਮੈਂ ਫੋਨ ਲਾਇਆ ਸੀ, ਮਾਮਾ ਜੀ ਹੁਣਾਂ ਕੋਲ ਟਾਈਮ ਨਹੀਂ ਹੈਗਾ।
ਠੀਕ ਆ।
ਹਾਂ, ਚੱਲ ਪੜ੍ਹ ਲੈ ਜਾ ਕੇ, ਕਰ ਲੈ ਕੰਮ।
ਠੀਕ ਹੈ ਮੰਮੀ।
ਠੀਕ ਆ ਮੰਮੀ ਜੀ। ਆਹ ਕੁੜੀ ਦਾ ਵੀ ਨਾ ਜਮਾਂ ਹੀ ਸਰਿਆ ਪਿਆ। ਮਾੜਾ ਜਿਹਾ ਉਹਨਾਂ ਨੇ ਕਹਿਤਾ ਵੀ ਫੋਨ ਲਾ ਲਾ ਤੇ ਉਹਦੀ ਚੱਕ ਕੇ ਮੌਜਾਂ ਨਾਲ ਫੋਨ ਲਾਉਣ ਲੱਗ ਗਈ। ਇਹਨੂੰ ਤਾਂ ਚੰਗੇ ਬਹਾਨੇ ਮਿਲ ਜਾਂਦੇ ਆ, ਹੋਰ ਕੋਈ ਕੰਮ ਨਹੀਂ ਕਾਰ ਨਹੀਂ। ਉਧਰੋਂ ਉੱਤੋਂ ਪਿਓ ਆ, ਸਾਰਾ ਦਿਨ ਆਪਦੀ ਧੀ ਨੂੰ ਹੀ ਕਹੀ ਜਾਓ, ਮੇਰੀ ਧੀ ਆਏ, ਮੇਰੀ ਧੀ ਪੜ੍ਹ ਲਾ, ਮੇਰੀ ਧੀ ਲਿਖ ਲਾ। ਬਸ ਮੇਰਾ ਤਾਂ ਕਦੇ ਨਹੀਂ ਪੁੱਛਿਆ ਵੀ ਤੇਰਾ ਕੁਛ ਦੁਖਦਾ ਕਿ ਨਾ ਦੁਖਦਾ, ਵੀ ਦਵਾਈ ਲਿਆ ਕੇ ਦੇਵਾਂ ਕਿ ਨਾ ਲਿਆ ਕੇ ਦੇਵਾਂ। ਸਾਰਾ ਦਿਨ ਆਪਦੀ ਧੀ ਦੀ ਪਲੋਸਾ ਪਲਾਸੀ ਕਰੀ ਜਾਂਦਾ ਰਹਿੰਦਾ। ਇਹਨੇ ਵੀ ਨਾ ਦੁਖੀ ਕਰ ਰੱਖਿਆ। ਚੱਲ ਐਂ ਕਰਦੀ ਆ, ਇਹਨਾਂ ਨੂੰ ਚਾਹ ਬਣਾ ਕੇ ਦੇ ਦਿੰਦੀ ਆ, ਵਗ ਜਾਣਗੇ ਕਿਤੇ ਕੰਮ, ਨਹੀਂ ਤਾਂ ਇੱਥੇ ਪਏ ਰਹਿਣਗੇ ਸਾਰਾ ਦਿਨ ਬਸ। ਫਿਰ ਮੈਂ ਤਾਂ ਕੋਈ ਕੰਮ ਵੀ ਨਹੀਂ ਕਰਵਾ ਸਕਦੀ ਆਪਦੀ ਧੀ ਤੋਂ। ਸਾਰਾ ਦਿਨ ਇਹਨਾਂ ਦੀ ਤਾਂ ਚਾਹ ਹੀ ਨਹੀਂ ਲੋਟ ਆਉਂਦੀ। ਜਦੋਂ ਕਿਸੇ ਦੇ ਜਾਣਾ ਪੈ ਜੇ ਉਹਦੀ ਕਹਿ ਦਿੰਦੇ ਆ ਵੀ ਹਾਂ ਆ ਜਾ ਕੇ ਆ ਕੇ ਮੈਨੂੰ ਘੁੱਟ ਚਾਹ ਬਣਾ ਦੇ। ਇੱਕ ਆਹ ਕੁੜੀ ਜੀ ਨੇ ਨਾ ਤਪਾ ਰੱਖਿਆ, ਸਾਰਾ ਦਿਨ ਬਸ ਆਪਦੇ ਪਿਓ ਦੀਆਂ ਸੁਣੀ ਜਾਂਦੀ ਰਹਿੰਦੀ ਆ। ਜਿਵੇਂ ਉਹਦਾ ਪਿਓ ਕਹਿ ਦਿੰਦਾ ਉਹ ਕਰਨ ਲੱਗ ਜਾਂਦੀ ਆ। ਲੈ ਮੇਰੀ ਤਾਂ ਸੁਣਦੀ ਨਹੀਂ ਹੈਗੀ ਨਾ, ਲੋਕਾਂ ਨੂੰ ਮੈਂ ਦੱਸ ਕੀ ਕਹੂੰਗੀ ਵੀ ਲੈ ਭਾਈ ਮੈਂ ਤਾਂ ਬਥੇਰਾ ਕੰਮ ਸਿਖਾਉਂਦੀ ਆ। ਅਗਲੇ ਨੇ ਮੈਨੂੰ ਕਹਿ ਦੇਣਾ ਆਹੋ ਮਤੇਰਦੀ ਸੀ ਤਾਂ ਨਹੀਂ ਕੰਮ ਸਿਖਾਇਆ, ਵੀ ਹੁਣ ਤਾਂ ਹੀ ਸਹੁਰੇ ਜਾ ਕੇ ਆਪਦੇ ਗਾਲਾਂ ਖਾਂਦੀ ਆ। ਕਿਸੇ ਨੇ ਨਹੀਂ ਐਂ ਕਹਿਣਾ ਹੈਗਾ। ਇਹ ਤਾਂ ਮੇਰੀ ਮੱਤ ਮਾਰੀ ਗਈ ਸੀ ਜਿਹੜੀ ਮੈਂ ਇੱਥੇ ਆ ਗਈ ਇਹਨਾਂ ਕੋਲੇ ਵਿਆਹ ਕਰਾਉਣ। ਸੱਚੀ ਕਹਿੰਦੀ ਆ, ਲੈ ਦਿਮਾਗ ਵੀ ਚੱਕਿਆ ਪਿਆ ਇੰਨੀ ਗਰਮੀ ਨਾਲ, ਆਹ ਵੀ ਬੰਦ ਕਰਨਾ ਭੁੱਲ ਗਈ ਸੀ। ਹੁਣ ਜੇ ਇਹਨਾਂ ਨੂੰ ਚਾਹ ਫੜਾ ਦਾਂ ਤੇ ਉੱਧਰ ਡੰਗਰ ਪਸ਼ੂਆਂ ਦਾ ਵੀ ਕੰਮ ਕਰਨ ਵਾਲਾ ਪਿਆ। ਆਹ ਰਸੋਈ ਦੇਖ ਲਾ, ਗਾਹ ਪਾ ਰੱਖਿਆ। ਨਾਲੇ ਕੁੜੀ ਜੀ ਨੂੰ ਕਿਹਾ ਸੀ ਵੀ ਭਾਈ ਦੋ ਛੁੱਟੀਆਂ ਮਾੜਾ ਮੋਟਾ ਹੱਥ ਪੱਲਾ ਹਿਲਾ ਲਿਆ ਕਰ, ਪਰ ਕਾਹਨੂੰ ਹੱਥ ਪੱਲਾ ਹਿਲਾਉਂਦੀ ਆ। ਇਹਨੂੰ ਤਾਂ ਐਂ ਹੁੰਦਾ ਵੀ ਡੈਡੀ ਆਵੇ ਸਹੀ, ਮੈਨੂੰ ਮਾੜੀ ਜਿਹੀ ਸਹਿ ਮਿਲੇ ਸਹੀ, ਮੈਂ ਤਾਂ ਉਹਦੀ ਬਹਿ ਜਾ ਕੰਮ ਕਰਨ ਨੂੰ, ਲੋੜ ਹੀ ਨਾ ਪਵੇ ਮੈਨੂੰ ਤਾਂ। ਏਸੀ ਛੱਡ ਕੇ ਪਿਓ ਧੀ ਉਹਦੀ ਬਹਿ ਜਾਂਦੇ ਆ ਮੌਜਾਂ ਨਾਲ। ਜਦੋਂ ਆ ਗਿਆ ਐਡਾ ਬਿੱਲ ਫੇਰ ਪਤਾ ਲੱਗੂ ਇਹਨਾਂ ਨੂੰ। ਹੁਣ ਐਂ ਕਹਿੰਦੀ ਆ ਵੀ ਚਾਹ ਪੀ ਕੇ ਜਾਂ ਤਾਂ ਤੁਸੀਂ ਡੰਗਰ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਦਿਓ ਤੇ ਜਾਂ ਫਿਰ ਆਪਦਾ ਕੋਈ ਕੋਈ ਕੰਮ ਕੁੰਮ ਕਰ ਲਓ। ਜੇ ਇਹ ਜਾਣਗੇ ਫੇਰ ਕੁੜੀ ਤੋਂ ਕੰਮ ਕਰਾਊਂ, ਜੇ ਇਹ ਘਰੇ ਪਏ ਰਹੇ ਕੁੜੀ ਨੇ ਤਾਂ ਡੱਕਾ ਨਹੀਂ ਤੋੜਨਾ, ਨਾ ਮੈਂ ਇਹਨੂੰ ਕਹਿ ਸਕਦੀ ਹਾਂ। ਚੱਲ ਦੇਖਦੀ ਹਾਂ, ਆਨੇ ਬਹਾਨੇ ਜੇ ਨਾਲ ਭੇਜਦੀ ਹਾਂ ਇਹਨਾਂ ਨੂੰ ਵੀ ਘਰੋਂ।
ਮਾਰ ਦੂੰ।
ਇੰਨੀ ਗਰਮੀ ਆ, ਸਾਰਾ ਦਿਨ ਚਾਹ ਹੀ ਨਹੀਂ ਲੋਟ ਆਉਂਦੀ। ਪੀ ਚੱਲੋ ਬਸ ਚਾਹ। ਆ ਲੈ ਫੜੋ, ਚਾਹ ਪੀ ਲਓ।
ਬਣਾ ਲੈਂਦੀ।
ਆਹੋ, ਬਣਾ ਲਿਆਂਦੀ। ਸਾਰਾ ਦਿਨ ਬਸ ਚਾਹ ਤੇ ਰਿਹਾ ਕਰੋ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਹੁਣ ਚਾਹ ਪੀ ਕੇ ਡੰਗਰ ਪਸ਼ੂਆਂ ਦਾ ਕਰ ਦਿੰਦੇ।
ਮੈਂ ਤਾਂ ਕੰਮ ਜਾ ਕੇ ਆਉਣਾ।
ਅੱਛਾ, ਜਦੋਂ ਕੰਮ ਨੂੰ ਮਾੜਾ ਜਿਹਾ ਕਹਿ ਦਿੰਦੇ, ਉਹਦੀ ਕਹਿ ਦਿੰਦੇ ਮੈਂ ਤਾਂ ਫਲਾਨੇ ਦੇ ਕੰਮ ਜਾ ਕੇ ਆਉਣਾ, ਧੌਂਕੇ ਦੇ ਕਰਨਾ ਨਾ, ਡੰਗਰ ਪਸ਼ੂਆਂ ਨੂੰ ਕੌਣ ਸਾਂਭੂਗਾ?
ਉਹ ਤੂੰ ਪਾ ਦੀ ਯਾਰ, ਐਡੀ ਕਿੱਡੀ ਗੱਲ ਹੈਗੀ ਕੱਖਾਂ ਦੀ।
ਇੰਨੀ ਗਰਮੀ ਆ, ਮੈਥੋਂ ਨਹੀਂ ਭਾਈ ਡੰਗਰ ਪਸ਼ੂਆਂ ਨੂੰ ਸਾਂਭਿਆ ਜਾਂਦਾ। ਨਾਲੇ ਤੁਹਾਨੂੰ ਪਤਾ ਵੀ ਮੈਂ ਤਾਂ ਦਵਾਈ ਖਾਂਦੀ ਹੈਗੀ, ਮਾੜਾ ਜਿਹਾ ਇੱਥੋਂ ਤੁਰਦੀ ਨਹੀਂ, ਮੇਰੇ ਤਾਂ ਉਹਦੀ ਧੜਕਣ ਵੱਧ ਜਾਂਦੀ ਆ।
ਚੱਲ ਜੇ ਤਾਂ ਮੈਂ ਆ ਗਿਆ ਕੱਖਾਂ ਵੇਲੇ ਨੂੰ, ਫਿਰ ਤਾਂ ਮੈਂ ਪਾ ਦੂੰ, ਜੇ ਮਾੜਾ ਮੋਟਾ ਮੈਂ ਲੇਟ ਹੁੰਦਾ ਰਿਹਾ ਤਾਂ ਸਿੱਟ ਦੀ ਦੋ ਟੋਕਰੇ, ਕੋਈ ਗੱਲ ਨਹੀਂ।
ਹਾਂ, ਚੱਲ ਦੇਖਦੀ ਆ ਫਿਰ ਮੈਂ ਕਰੂੰਗੀ, ਮੈਨੂੰ ਤਾਂ ਕਰਨਾ ਪਊਗਾ। ਕਹਿੰਦਾ ਮਰਦੀ ਨੂੰ ਅੱਕ ਚੱਪਣਾ ਪੈਂਦਾ। ਹੁਣ ਜੇ ਤੁਸੀਂ ਬਾਗੇ, ਮੈਨੂੰ ਤਾਂ ਡੰਗਰ ਪਸ਼ੂਆਂ ਨੂੰ ਸੰਭਾਲਣਾ ਹੀ ਪਊ। ਹੱਥ ਨੂੰ ਖੋਲੀਆਂ ਚੋਣੀਆਂ ਵੀ ਆ, ਫੇਰ ਹੀ ਸੇਰ ਦੁੱਧ ਦੇਣਗੀਆਂ ਜੇ ਉਹਨਾਂ ਨੂੰ ਕੁਛ ਪਾਵਾਂਗੇ। ਚੱਲ ਕੋਈ ਨਾ, ਗਰਮੀ ਬਾਹਲੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਿੱਟ ਕੇ ਦੋ ਟੋਕਰੇ ਆਰਾਮ ਕਰ ਲਈ।
ਹੋਰ ਮੈਨੂੰ ਕਿੱਥੇ ਆਰਾਮ ਕਰਨ ਦਿੰਦੇ ਹੋ? 2 ਮਿੰਟ ਬਹਿੰਦੀ ਨਹੀਂ, ਆਹ ਕੰਮ ਕਰ ਲਾ, ਉਹ ਕਰ ਲਾ, ਆਉਂਦੇ ਆ ਇੱਧਰੋਂ ਆਉਂਦੇ ਆ ਚਾਹ ਬਣਾ ਦਿਓ, ਇੱਧਰੋਂ ਆਉਂਦੇ ਆ ਰੋਟੀ ਫੜਾ ਦਿਓ, ਇਹੀ ਕੁਛ ਰਹਿ ਗਿਆ ਬਸ ਮੇਰੇ ਕੋਲ ਤਾਂ। ਉਹ ਜਵਾਕੜੀ ਜੀ ਨੂੰ ਆਏ ਨਹੀਂ ਮਾੜਾ ਮੋਟਾ ਹੱਥ ਪੱਲਾ ਹਿਲਾ ਦਿਆ ਕਰ, ਸਾਰਾ ਦਿਨ ਪੜ੍ਹੀ ਜਾਂਦੀ ਰਹਿੰਦੀ ਆ, ਕਿਤਾਬੀ ਕੀੜਾ ਬਣ ਜਾਂਦੀ ਆ।
ਚੱਲ ਕੋਈ ਨਹੀਂ, ਪੜ੍ਹ ਲੈਣ ਦੇ ਉਹਨੂੰ, ਉਹਦੇ ਦਿਨ ਨੇ ਹੁਣ ਪੜ੍ਹ ਲੈਣ ਦੇ ਵਿਚਾਰੀ ਨੂੰ।
ਹੋਰ ਹੋਰ ਪੜ੍ਹ ਲੈਣ ਦੋ, ਪੜ੍ਹ ਕੇ ਕਿਹੜਾ ਉਹਨੇ DC ਲੱਗਣਾ ਗਾ, ਪਤਾ ਹੀ ਆ ਕਿਹੜੀਆਂ ਪੜ੍ਹਾਈਆਂ ਕਰਨੀਆਂ।
ਚੱਲ ਮੈਂ ਜਾ ਆਵਾਂ ਫਿਰ, ਜੇ ਤਾਂ ਆ ਗਿਆ ਮੈਂ ਕੱਖਾਂ ਵੇਲੇ ਨੂੰ ਤਾਂ ਕਹਿਣਾ ਕੀ ਆ, ਨਹੀਂ ਫਿਰ ਤੂੰ ਪਾਈ ਦੇਵੇਂਗੀ।
ਉਹ ਜਾ ਵੜੋ। ਚੱਲ ਠੀਕ ਆ, ਪਾ ਦੂੰਗੀ ਕੋਈ ਨਾ। ਲੈ ਮੈਨੂੰ ਕਹਿੰਦਾ ਤੂੰ ਪਾ ਦੀ ਡੰਗਰ ਪਸ਼ੂਆਂ ਨੂੰ ਕੱਖ, ਮੈਂ ਤਾਂ ਆਪ ਹੀ ਪਾ ਦਾਂ, ਮੇਥੋਂ ਨਹੀਂ ਹੁੰਦਾ ਕੰਮ। ਜਦੋਂ ਕਿਹਾ ਸੀ ਵੀ ਭਾਈ ਸੀਰੀ ਪਾਲੀ ਰੱਖ ਲਾ, ਉਦੋਂ ਤਾਂ ਕਹਿੰਦੇ ਇੰਨੇ ਪੈਸੇ ਦੇਣੇ ਪੈਣਗੇ, ਇੰਨੇ ਪੈਸੇ ਲੱਗਣਗੇ, ਮੌਜਾਂ ਨਾਲ ਪਾ ਦੇ ਤੂੰ। ਐਂ ਕਰਦੀ ਆ, ਚੱਲ ਵਧੀਆ ਹੋ ਗਿਆ ਇਹ ਤਾਂ ਚਲੇ ਗਏ। ਉਹਨੂੰ ਕਹਿੰਦੀ ਆ ਮਹਾਰਾਣੀ ਨੂੰ, ਮੌਜਾਂ ਨਾਲ ਪਈ ਹੋ ਲੱਤਾਂ ਨਸਾਣੀ ਵੀ ਚੱਲ ਡੰਗਰ ਪਸ਼ੂਆਂ ਦਾ। ਮਣੀ ਕੀ ਕਰੀ ਜਾਂਦੀ ਆ ਪੁੱਤ?
ਕੁਛ ਨਹੀਂ ਮੰਮੀ ਜੀ, ਪੜ੍ਹੀ ਜਾਂਦੀ ਹਾਂ।
ਅੱਛਾ, ਪੜ੍ਹੀ ਜਾਂਦੀ ਆ। ਆਏ ਹਾਏ, ਇੱਕ ਤਾਂ ਨਾ ਮੱਚੜੀ ਢੂਹੀ ਨਹੀਂ ਮੇਰੀ, ਸਾਰਾ ਦਿਨ ਇਹੀ ਦੁਖੀ ਜਾਂਦੀ ਰਹਿੰਦੀ ਆ। ਜਦੋਂ ਹੋਣਾ ਕੀ ਆ ਪੁੱਤ, ਆ ਉੱਚਾ ਨੀਵਾਂ ਥਾਂ, ਤੇਰੇ ਪਿਓ ਨੂੰ ਕਿੰਨੀ ਵਾਰ ਕਿਹਾ ਵੀ ਆ ਦੇਲੀਆਂ ਜਿਹੀਆਂ ਸਹੀ ਬਣਾ ਲਾ, ਜਦੋਂ ਮਾੜਾ ਮੋਟਾ ਇੱਧਰ ਉੱਧਰ ਨੂੰ ਚੜ੍ਹ ਜਾਂਦੀ ਆ, ਉਹ ਹੁਣ ਮੱਚੜੀ ਢੂਹੀ ਦੁਖੀ ਜਾਂਦੀ ਆ, ਇੰਨਾ ਦਰਦ ਹੋਈ ਜਾਂਦਾ, ਮੈਥੋਂ ਤਾਂ ਕੰਮ ਵੀ ਨਹੀਂ ਭੋਰਾ ਹੁੰਦਾ।
ਤੁਸੀਂ ਮੰਮੀ ਜੀ ਕੀ ਹੋ ਗਿਆ? ਮੰਮੀ ਜੀ ਕੰਮ ਕੀ ਕਰਨਾ ਸੀ ਮੰਮੀ ਜੀ?
ਕਰਨਾ ਕੀ ਸੀ ਪਤਾ, ਉਹ ਦੇਖ ਲਾ ਡੰਗਰ ਪਸ਼ੂ ਝਾਕੀ ਜਾਂਦੇ ਆ ਵਿਚਾਰੇ, ਉਹਨਾਂ ਨੂੰ ਮੈਨੂੰ ਆਏ ਸੀ ਵੀ ਕੱਖ ਕੁੱਖ ਪਾ ਦਿੰਦੀ, ਹੁਣ ਜੇ ਮੈਂ ਪਾਉਂਗੀ ਮੈਨੂੰ ਆਇਆ ਹੋਰ ਮੇਰੇ ਦਰਦ ਨਾ ਵੱਧ ਜੇ ਕਿਤੇ।
ਕੱਖ ਮੰਮੀ ਜੀ ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਆਰਾਮ ਕਰੋ, ਡੰਗਰਾਂ ਨੂੰ ਪੱਠੇ ਮੈਂ ਪਾ ਆਉਂਦੀ ਹਾਂ।
ਫਿਰ ਪੁੱਤ ਤੇਰੀ ਪੜ੍ਹਾਈ ਸੀਗੀ, ਮੈਨੂੰ ਆਏ ਸੀ ਹੁਣ ਤੂੰ ਪੜ੍ਹੀ ਜਾਂਦਾ ਸੀਗਾ, ਤੂੰ ਕਿਵੇਂ ਡੰਗਰਾਂ ਨੂੰ ਪੱਠੇ ਪਾ ਦੇਂਗੀ?
ਮੰਮੀ ਜੀ ਕੋਈ ਗੱਲ ਨਹੀਂ, ਮੈਂ ਫੇਰ ਪੜ੍ਹ ਲੂੰਗੀ।
ਚੱਲ ਫਿਰ ਚੰਗਾ ਪੁੱਤ, ਫਿਰ ਐਵੇਂ ਮੈਨੂੰ ਐਂ ਹੋ ਜਾਂਦਾ ਪੁੱਤ, ਜੇ ਤੇਰੇ ਡੈਡੀ ਨੇ ਦੇਖ ਲਿਆ ਜਾਂ ਉਹਨੂੰ ਪਤਾ ਲੱਗ ਗਿਆ, ਉਹ ਕਹੂਗਾ ਮੇਰੀ ਧੀ ਤੋਂ ਸਾਰਾ ਦਿਨ ਕੰਮ ਕਰਾਈ ਜਾਂਦੀ ਆ। ਮੈਂ ਤਾਂ ਤਾਂ ਕਹਿੰਦੀ ਸੀ ਫਿਰ ਮੁੜ ਕੇ।
ਨਹੀਂ ਮੰਮੀ ਜੀ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰ ਲਓ।
ਚੱਲ ਠੀਕ ਆ, ਚੰਗਾ, ਘੁੱਟ ਪਾਣੀ ਦਾ ਗਲਾਸ ਦੇ ਜੀ ਮੈਨੂੰ।
ਠੀਕ ਹੈ ਮੰਮੀ ਜੀ।
ਜਾ ਵਗ ਜਾ।
ਲੈ ਬਾਕੀ ਚੱਲ ਵਧੀਆ ਹੋ ਗਿਆ। ਨਹੀਂ ਮੇਰੀ ਕਿਹੜੀ ਢੂਹੀ ਦੁਖਦੀ ਸੀ ਮੱਚੜੀ, ਮੈਂ ਤਾਂ ਕੰਮ ਕਰਾਉਣ ਦਾ ਮਾੜਾ ਜਿਹਾ ਬਹਾਨਾ ਬਣਾਇਆ ਸੀ। ਇੰਨੀ ਗਰਮੀ ਆ ਉੱਤੋਂ ਦੀ, ਕਿਹੜਾ ਡੰਗਰਾਂ ਨੂੰ ਪੱਠੇ ਪਾਵੇ। ਨਾਲੇ ਇਹਨੇ ਕੀ ਆ, ਸਾਰਾ ਦਿਨ ਪੜ੍ਹੀ ਜਾਂਦੀ ਆ, ਕਾਪੀਆਂ ਕਾਲੀਆਂ ਕਰੀ ਜਾਂਦੀ ਆ। ਪੜ੍ਹ ਕੇ ਕਿਹੜਾ ਇਹਨੇ DC ਲੱਗ ਜਾਣਾ, ਕਰਨਾ ਤਾਂ ਉਹੀ ਡੰਗਰਾਂ ਦਾ ਕੰਮ ਹੀ ਆ ਇਹਨੇ ਵੀ ਸਹੁਰੇ ਜਾ ਕੇ। ਚੱਲ ਊਂ ਆਏਂ ਆ, ਆਖੇ ਤਾਂ ਲੱਗ ਜਾਂਦੀ ਆ, ਜਿਵੇਂ ਮੈਂ ਕਹਿ ਦਿੰਦੀ ਆ ਕਰਦੀ ਤਾਂ ਉਵੇਂ ਹੀ ਆ। ਆਏਂ ਨਹੀਂ ਹੈਗੀ ਵੀ ਮੇਰੇ ਮੂਹਰੇ ਸਾਹ ਕੱਢ ਜੂ, ਤਾਂ ਹੀ ਤਾਂ ਚੰਗੀ ਤਰ੍ਹਾਂ ਮੈਂ ਚੰਡ ਕੇ ਰੱਖੀ ਹੋਈ ਆ। ਚੱਲ ਵੀਰਪਾਲੇ, ਕਰ 10 ਮਿੰਟ ਆਰਾਮ, ਪਾ ਦੂਗੀ ਡੰਗਰਾਂ ਨੂੰ ਪੱਠੇ, ਵਿੱਚ ਦੀ ਗੇੜਾ ਜਿਹਾ ਮਾਰਿਆ ਬਹਾਨੇ ਜੇ ਨਾਲ। ਆਏ ਹਾਏ।
ਆ ਕੇ ਪੱਟਾਂਗੇ ਚਾਰ ਤਾਂ। ਪਹਿਲਾਂ ਚਾਚੇ ਕੋਲੇ ਚੱਲ ਕੇ ਆਈਏ, ਨਾਲੇ ਉਹ ਤੋਂ ਰੋਟਾਵੇਟਰ ਪੁੱਛ ਲਾਂਗੇ, ਨਾਲੇ ਉਹ ਬੀਜ ਕਹਿੰਦਾ ਸੀ ਗੋਭੀ ਦੇ, ਉਹ ਲਾ ਦਾਂਗੇ। ਮਣੀ, ਚਾਚਾ ਕਿੱਥੇ ਆ?
ਉਹਦਾ ਡੈਡੀ ਤਾਂ ਕੰਮ ਗਿਆ ਹੋਇਆ ਵੀਰੇ।
ਅੱਛਾ, ਤੇ ਮਾਸੀ?
ਮਾਸੀ ਅੰਦਰ ਆ ਵੀਰੇ, ਅੰਦਰ ਚਲਾ ਜਾ।
ਠੀਕ। ਮਾਸੀ, ਮਾਸੀ,
ਪਤਾ ਨਹੀਂ ਕਿਹੜਾ ਆ ਗਿਆ। ਵੇ ਹਾਂ ਭਾਈ, ਕੀ ਆ ਦੱਸ?
ਚਾਚਾ ਕਿੱਥੇ ਮਾਸੀ?
ਚਾਚੇ ਦਾ ਤੈਨੂੰ ਪਤਾ ਨਹੀਂ ਹੈਗਾ, ਉਹ ਕਦੋਂ ਘਰੇ ਖੜਦਾਗਾ? ਸਾਰਾ ਦਿਨ ਉਹ ਤਾਂ ਦਲਾਲੀਆਂ ਕਰਦਾ ਰਹਿੰਦਾਗਾ।
ਅੱਛਾ।
ਹਾਂ, ਕਿਵੇਂ, ਕੋਈ ਕੰਮ ਸੀ?
ਹਾਂ, ਮੈਂ ਤਾਂ ਕੰਮ ਹੀ ਆਇਆ ਸੀ।
ਕੀ ਕੰਮ ਸੀ?
ਉਹ ਚਾਚੇ ਨੂੰ ਦੱਸੂ ਮੈਂ।
ਫਿਰ ਘਰੇ ਕੀ ਕਰਨਾ ਸੀ ਜੇ ਚਾਚੇ ਨੂੰ ਦੱਸਣਾ ਸੀ? ਮੈਨੂੰ ਕਿਹੜਾ ਦੱਸਦੇ ਨੂੰ ਤੈਨੂੰ ਸੰਗ ਲੱਗਦੀ ਆ?
ਮੈਂ ਕਿਤੇ ਚਾਚਾ ਘਰੇ ਹੂੰ, ਮੈਂ ਤਾਂ ਤਾਂ ਆਇਆ ਸੀ।
ਘਰੇ ਨਹੀਂ ਹੈਗਾ ਭਾਈ, ਸ਼ਾਮ ਨੂੰ ਆ ਜੀ, ਗੇੜਾ ਮਾਰ ਲਈ।
ਠੀਕ ਆ ਮਾਸੀ।
ਚੰਗਾ। ਲੈ ਆਖੇ ਮਾਸੀ ਮਾਸੀ, ਨਾਲੇ ਤਾਂ ਬਾਜਾਂ ਮਾਰ ਕੇ ਮੈਨੂੰ ਉਠਾਤਾ, 2 ਮਿੰਟ ਆਰਾਮ ਵੀ ਨਹੀਂ ਕਰਨ ਦਿੰਦੇ। ਦੁਪਹਿਰਾ ਦੁਪਹਿਰਾ ਇਹ ਨਹੀਂ ਟਿਕਦੇ ਹੈਗੇ। ਉਧਰੋਂ ਆਖੇ ਚਾਚਾ ਕਿੱਥੇ ਆ? ਜੇ ਹੁਣ ਪੁੱਛਣ ਵਾਲਾ ਹੋਵੇ, ਚਾਚਾ ਕਿਹੜਾ ਮੈਨੂੰ ਦੱਸ ਕੇ ਜਾਂਦਾਗਾ? ਤੇ ਮੈਨੂੰ ਕਹਿੰਦਾ ਤੇਰੇ ਦੱਸਣ ਵਾਲੀ ਨਹੀਂ ਗੱਲ ਹੈਗੀ, ਉਹ ਤਾਂ ਚਾਚੇ ਦੇ ਦੱਸਣ ਵਾਲੀ ਗੱਲ ਆ। ਜੇ ਫਿਰ ਚਾਚੇ ਦੇ ਦੱਸਣ ਵਾਲੀ ਗੱਲ ਸੀ, ਮੈਨੂੰ ਕਾਹਤੋਂ ਬਾਜਾਂ ਮਾਰੀਆਂ ਸੀ? ਹਾਂ, ਇਹਨਾਂ ਦਾ ਵੀ ਸਰਿਆ ਹੀ ਪਿਆ ਗਾ, 2 ਮਿੰਟ ਨਹੀਂ ਹੈਗਾ ਵੀ ਆਰਾਮ ਕਰਨ ਦੇ ਦਈਏ। ਆ ਕੁੜੀ ਜੀ ਪਤਾ ਨਹੀਂ ਕੀ ਕਰੀ ਜਾਂਦੀ ਆ। ਨੀ ਕੁੜੀਏ, ਪਾ ਤਾ ਕੱਖ ਕੁੱਖ ਕਿ ਨਹੀਂ? ਇੱਥੇ ਅਜੇ ਜਿੱਲ ਜਿੱਲ ਕਰੀ ਜਾਂਦੀ ਆ। ਚੱਲ ਦੇਖਾਂ ਜਾ ਕੇ, ਕਿਤੇ ਇਹਨਾਂ ਦਾ ਪਿਓ ਵੀ ਨਾ ਆ ਜੇ। ਇਹਨੇ ਉਦੋਂ ਤਪਾ ਰੱਖਿਆ, ਸਾਰਾ ਦਿਨ ਬਸ ਮਗਰ ਮਗਰ ਇਹਨਾਂ ਦੇ ਤੁਰੇ ਫਿਰੇ ਰਹੋ।
ਇੱਕ ਤਾਂ ਚਾਚਾ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ।
ਕਾਲ ਜੀ ਸਾਰਿਆਂ ਨੂੰ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹਦੀ ਐਕਟਿੰਗ ਵਧੀਆ। ਜੇ ਸਾਡੀ ਵੀਡੀਓ 'ਚ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਤੁਸੀਂ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਭਾਈ ਆਹ ਚੀਜ਼ ਦੀ ਥੋੜੀ ਕਮੀ ਸੀਗੀ, ਤਾਂ ਕਿ ਅਸੀਂ ਨੈਕਸਟ ਟਾਈਮ ਆਉਣ ਵਾਲੀਆਂ ਵੀਡੀਓ 'ਚ ਅਸੀਂ ਸੁਧਾਰ ਕਰ ਸਕੀਏ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਬਾਈ ਜੀ, ਆਪਣੇ ਚੈਨਲ ਦਾ ਨਾਮ ਦੱਸ ਦਿਓ।
ਸਿੱਧੂ ਪਰਿਵਾਰ ਚੈਨਲ ਦਾ ਨਾਮ ਹੈ ਜੀ, ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।